ਚਿੱਟਾ ਚਿੱਟਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੰਜਾਬ ਪੁਲਿਸ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਪੁਲਿਸ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਚਿੱਟਾ ਚਿੱਟਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਮੇਰਾ ਨਾਮ ਅਰੁਣ ਕੁਮਾਰ ਵੈਦ ਆ। ਮੈਂ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਦੇ ਨਾਮ ਤੇ ਜਿਹੜੀ ਬਣੀ ਕਲੋਨੀ, ਜਿਹਨੂੰ ਲੋਕ ਘੋੜਾ ਕਲੋਨੀ ਦੇ ਨਾਮ ਤੇ ਜਾਣਦੇ ਆ, ਤੇ ਅੱਜ ਅਸੀਂ ਇੱਥੇ ਇਸ ਲਈ ਤੇ ਪ੍ਰੈਸ ਵਾਲਿਆਂ ਨੂੰ ਬੁਲਾਇਆ ਵਾ ਕਿ ਇੱਥੇ ਪਿਛਲੇ ਕਈ ਲੰਬੇ ਸਮੇਂ ਤੋਂ ਜਿਹੜਾ ਚਿੱਟੇ ਦਾ ਕਾਰੋਬਾਰ ਹੁੰਦਾ ਰਿਹਾ ਸੀਗਾ, ਬਹੁਤ ਰੇਡਾਂ ਪਈਆਂ, ਈਵਨ ਡੀਜੀਪੀ ਸਾਹਿਬ ਤੱਕ ਦੇ ਰੈਂਕ ਦੇ ਅਫਸਰ ਆਏ ਸੀਗੇ, ਲੇਕਿਨ ਤਦ ਤੱਕ ਬੰਦ ਨਹੀਂ ਹੋਏ ਜਦ ਤੱਕ ਮੁਹੱਲੇ ਵਾਲੇ ਇੱਕ ਨਹੀਂ ਹੋਏ। ਜਦੋਂ ਪਿੱਛੇ ਰੇਡ ਪਈ ਸੀਗੀ, ਏਡੀਜੀਪੀ ਸਾਹਿਬ ਆਏ ਸੀਗੇ, ਪੁਲਿਸ ਕਮਿਸ਼ਨਰ ਸਾਹਿਬ ਆਏ ਸੀਗੇ, ਤਾਂ ਪੂਰੇ ਮੁਹੱਲੇ ਨੇ ਤਹੱਈਆ ਕਰ ਲਿਆ ਸੀਗਾ ਕਿ ਐਤਕੀ ਅਸੀਂ ਨਸ਼ਾ ਜਿਹੜਾ ਵਾ ਮੁਹੱਲੇ ਦੇ ਵਿੱਚ ਚਿੱਟਾ ਬਿਲਕੁਲ ਵਿਕਣ ਨਹੀਂ ਦੇਣਾ, ਨਾ ਖਰੀਦਣ ਦੇਣਾ ਕਿਸੇ ਨੂੰ। ਇਸ ਲਈ ਸਾਰੇ ਮੁਹੱਲੇ ਵਾਲਿਆਂ ਨੇ ਮੀਟਿੰਗ ਕੀਤੀ ਜੀ। ਸਾਡੇ ਬਹੁਤ ਸਤਿਕਾਰਯੋਗ ਸੋਹਣ ਲਾਲ ਖੋਸਲਾ ਜਿਹੜੇ ਐਕਸ ਪ੍ਰੈਜ਼ੀਡੈਂਟ ਨੇ ਇਲੈਕਟਡ, ਸ਼ੀਲਾ ਖੋਸਲਾ ਜੀ, ਸ਼ੋਭਾ ਰਾਣੀ ਜੀ, ਹੋਰ ਜਿੰਨੀਆਂ ਵੀ ਲੇਡੀਜ਼ ਹੈਗੀ ਆ, ਜੈਂਟਸ ਹੈਗੇ, ਸਾਰਿਆਂ ਨੇ ਮੁਹੱਲੇ ਦੇ ਵਿੱਚ ਮੀਟਿੰਗ ਕੀਤੀ। ਉਸ ਤੋਂ ਇਲਾਵਾ ਹੋਰ ਜਿੰਨੇ ਵੀ ਸਾਥੀ, ਸਾਰਿਆਂ ਨੇ ਸਾਨੂੰ ਸਹਿਯੋਗ ਦਿੱਤਾ ਔਰ ਮੁਹੱਲੇ ਦੇ ਵਿੱਚ ਅਸੀਂ ਫਾਸਟ ਫੇਸਬੁੱਕ ਤੇ ਲਾਈਵ ਕੀਤਾ ਕਿ ਅਸੀਂ ਮੁਹੱਲੇ ਦੇ ਵਿੱਚ ਚਿੱਟਾ ਵਿਕਣ ਨਹੀਂ ਦੇਣਾ, ਇਹਦੇ ਲਈ ਸਾਨੂੰ ਚਾਹੇ ਜੀਣਾ ਪਵੇ ਚਾਹੇ ਮਰਨਾ ਪਵੇ। ਇਸ ਲਈ ਅਸੀਂ ਜਦੋਂ ਚਿੱਟਾ ਬੰਦ ਕਰਤਾ, ਔਰ ਜਦੋਂ ਚਿੱਟਾ ਚੱਲਦਾ ਸੀਗਾ ਔਰ ਪੁਲਿਸ ਵਾਲੇ ਨੂੰ ਜ਼ਬਰਦਸਤੀ ਬਣਾਉਣਾ ਪੈਂਦਾ ਸੀ ਸਾਡੇ ਮਹੱਲੇ ਚਿੱਟਾ ਵਿਕਦਾ। ਹੁਣ ਜਦੋਂ ਚਿੱਟਾ ਮਹੱਲੇ ਵਾਲਿਆਂ ਨੇ ਬੰਦ ਕਰਾਤਾ ਸੌ ਪਰਸੈਂਟ, ਸਾਰੇ ਮਹੱਲੇ ਉਸ ਮਹੱਲੇ ਵਾਲੇ ਉਸ ਚੀਜ਼ ਦੀ ਜ਼ਿੰਮੇਵਾਰੀ ਚੱਕਦੇ ਆ। ਜੇ ਇੱਕ ਵੀ ਬੰਦਾ ਚਿੱਟਾ ਵੇਚਦਾ ਨਜ਼ਰ ਆਊਗਾ ਤੇ ਮੁਹੱਲੇ ਵਾਲੇ ਸਾਰੇ ਮਿਲ ਕੇ ਫੜਾਉਣਗੇ। ਮਿਲ ਕੇ ਫੜਾਉਂਗੇ ਕਿ ਨਹੀਂ ਫੜਾਉਂਗੇ? ਤੇ ਇਸ ਲਈ ਹੁਣ ਜੇ ਚਿੱਟਾ ਬੰਦ ਹੋ ਗਿਆ ਤੇ ਪੁਲਿਸ ਵਾਲੇ ਜਿਹੜੇ ਆ ਉਹ ਬਾਰ-ਬਾਰ ਗੇੜੇ ਮਾਰ ਰਹੇ ਆ। ਉਹ ਕਿੱਦਾਂ ਗੇੜੇ ਮਾਰ ਰਹੇ ਆ? ਸਾਡੇ ਮਹੱਲੇ 'ਚ ਇੱਕ ਅੱਧਾ ਬੰਦਾ ਇੱਦਾਂ ਦਾ ਵੀ ਹੈਗਾ ਵੀ ਜਿਹੜਾ ਮਹੱਲੇ 'ਚ ਪੁਲਿਸ ਕਮਿਸ਼ਨਰ ਜਿਹੜਾ ਵਾ ਐਪਲੀਕੇਸ਼ਨ ਦਿੰਦਾ ਵਾ ਕਿ ਇਹਨਾਂ ਘਰਾਂ ਦੇ ਵਿੱਚ ਰੇਡ ਮਾਰੋ, ਤੁਹਾਨੂੰ ਚਿੱਟਾ ਮਿਲੂਗਾ। ਘੋੜਾ ਕਲੋਨੀ, ਡਾਕਟਰ ਅੰਬੇਦਕਰ ਕਲੋਨੀ 'ਚ ਰੇਡ ਮਾਰੋ, ਤੁਹਾਨੂੰ ਚਿੱਟਾ ਮਿਲੂਗਾ। ਜਦ ਕਿ ਚਿੱਟਾ ਬੰਦ ਹੋਏ ਨੂੰ ਵੀਹ ਦਿਨ ਹੋ ਗਏ। ਮੈਂ ਤੁਹਾਡੇ ਮਾਧਿਅਮ ਨਾਲ ਪੁਲਿਸ ਕਮਿਸ਼ਨਰ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਪੁਲਿਸ ਕਮਿਸ਼ਨਰ ਸਾਹਿਬ, ਤੁਸੀਂ ਆਪ ਵੀ ਇੱਥੇ ਆ ਕੇ ਚੈਕਿੰਗ ਕਰ ਸਕਦੇ ਆ। ਜੇ ਅਸੀਂ ਇਹ ਕਹਿਤਾ ਮੁਹੱਲੇ ਵਾਲਿਆਂ ਨੇ ਕਿ ਚਿੱਟਾ ਬੰਦ ਆ ਤਾਂ ਮਤਲਬ ਬੰਦ ਆ। ਇਸ ਲਈ ਤੁਹਾਨੂੰ ਇਹ ਪੁਲਿਸ ਕਮਿਸ਼ਨਰ ਨੂੰ ਇਹ ਬੇਨਤੀ ਕਰਨਾ ਚਾਹੁੰਦੇ ਆ ਕਿ ਜੋ ਵੀ ਉੱਥੇ ਝੂਠੀਆਂ ਐਪਲੀਕੇਸ਼ਨਾਂ ਦੇ ਰਿਹਾ ਪਿਆ ਵਾ ਜਾਂ ਮੋਤੀ ਨਗਰ ਐਸਐਚਓ ਨੂੰ ਗੁੰਮਰਾਹ ਕਰ ਰਿਹਾ ਪਿਆ ਵਾ, ਅਸੀਂ ਆਪ ਜੀ ਦੇ ਮਾਧਿਅਮ ਨਾਲ ਬੇਨਤੀ ਕਰਦੇ ਹਾਂ ਕਿ ਸਾਡੇ ਮੁਹੱਲੇ ਚਿੱਟਾ ਬਿਲਕੁਲ ਬੰਦ ਹੋ ਚੁੱਕਿਆ ਵਾ। ਇਸ ਲਈ ਕੋਈ ਵੀ ਜਿਹੜੀ ਇੱਥੇ ਚਿੱਟੇ ਦੀ ਕਿਹੜੀ ਕੋਈ ਵੀ ਗੱਲਬਾਤ ਨਹੀਂ ਹੈਗੀ। ਜੇ ਪੁਲਿਸ ਨੂੰ ਕੋਈ ਇੱਦਾਂ ਦੀ ਇਤਲਾਹ ਮਿਲਦੀ ਵੀ ਆ ਤੇ ਸਭ ਤੋਂ ਪਹਿਲਾਂ ਸਾਨੂੰ ਦੱਸੇ, ਅਸੀਂ ਆਪ ਚਿੱਟੇ ਵਾਲਾ ਫੜਾਵਾਂਗੇ। ਹੁਣ ਪਿੱਛੇ ਚਾਰ ਦਿਨ ਪਹਿਲਾਂ ਵੀ ਇੱਥੇ ਰੇਡ ਪਈ, ਪੰਜ ਛੇ ਘਰਾਂ ਦੀ ਤਲਾਸ਼ੀ ਲਿੱਤੀ ਗਈ, ਉਹਨਾਂ ਦੇ ਪੂਰੇ ਸਮਾਨ ਨੂੰ ਇੱਧਰ ਉੱਧਰ ਕੀਤਾ ਗਿਆ, ਲੇਕਿਨ ਇੱਕ ਚਿੱਟੇ ਦੀ ਜਿਹੜੀ ਆ ਬੂੰਦ ਤੱਕ ਨਹੀਂ ਮਿਲੀ। ਇਸ ਲਈ ਮੈਂ ਪ੍ਰੈਸ ਵਾਲੇ ਦੇ ਮਾਧਿਅਮ ਨਾਲ ਬੇਨਤੀ ਕਰਦਾ ਮੈਂ ਐਸਐਚਓ ਸਾਹਿਬ ਨੂੰ, ਕਮਿਸ਼ਨਰ ਸਾਹਿਬ ਨੂੰ, ਹੁਣ ਅਸੀਂ ਐਮਐਲਏ ਸਾਹਿਬ ਨੂੰ ਵੀ ਮਿਲ ਕੇ ਆਏ ਹਾਂ, ਅਸ਼ੋਕ ਪਰਾਸ਼ਰ ਪੱਪੀ ਸਾਹਿਬ ਨੂੰ, ਨੌ ਤਰੀਕ ਦਾ ਉਹਨਾਂ ਦਾ ਵੀ ਪ੍ਰੋਗਰਾਮ ਆ। ਉਹਨਾਂ ਨੂੰ ਇਹ ਬੇਨਤੀ ਕੀਤੀ ਸੀ ਸਾਨੂੰ ਚਾਰ ਬੰਦੇ ਦਾ ਦੇ ਦਿਓ ਜਿਹੜੇ ਘਰ ਘਰ ਪੁੱਛ ਕੇ ਆਣ ਕਿ ਇੱਥੇ ਚਿੱਟਾ ਵਿਕਦਾ ਨਹੀਂ ਕਿ ਵਿਕਦਾ। ਇਸ ਲਈ ਅੱਜ ਤੁਹਾਡੇ ਜਾਣ ਤੋਂ ਬਾਅਦ ਥੋੜ੍ਹੀ ਦੇਰ ਬਾਅਦ ਉਹ ਚਾਰ ਬੰਦਿਆਂ ਨੇ ਵੀ ਇੱਥੇ ਆਉਣਾ ਵਾ, ਘਰ ਘਰ ਜਾ ਕੇ ਉਹਨਾਂ ਨੇ ਸਰਵੇ ਕਰਨਾ ਵਾ ਕਿ ਇੱਥੇ ਚਿੱਟਾ ਵਿਕਦਾ ਨਹੀਂ ਕਿ ਵਿਕਦਾ, ਉਹ ਰਿਪੋਰਟ ਐਮਐਲਏ ਸਾਹਿਬ ਨੂੰ ਦੇਣੀ ਆ। ਇਸ ਲਈ ਅਸੀਂ ਇਹੀ ਬੇਨਤੀ ਕਰਾਂਗੇ ਡਾਕਟਰ ਅੰਬੇਦਕਰ ਕਲੋਨੀ ਦੇ ਸਮੂਹ ਮਹੱਲਾ ਨਿਵਾਸੀ ਕਿ ਇੱਥੇ ਚਿੱਟਾ ਬੰਦ ਹੋ ਚੁੱਕਿਆ ਵਾ।
ਅਸੀਂ ਤਾਂ ਚਾਹੁੰਦੇ ਆ ਕਿ ਚਾਰ ਦੀਵਾਰੀ ਹੋ ਰਹੀ ਪਈ ਆ, ਸਾਰੀਆਂ ਕੰਧਾਂ ਹੋ ਰਹੀਆਂ ਪਈਆਂ ਵਾ, ਗੇਟ ਲੱਗ ਰਹੇ ਪਏ ਆ, ਸਿਕਿਉਰਿਟੀ ਹੋ ਰਹੀ ਪਈ ਆ, ਕੈਮਰੇ ਲੱਗ ਰਹੇ ਪਏ ਆ। ਅਸੀਂ ਚਿੱਟਾ ਦਾ ਕੀ, ਈਵਨ ਬਾਹਰਲੇ ਬੰਦੇ ਨੂੰ ਇੱਥੇ ਐਂਟਰ ਵੀ ਨਹੀਂ ਹੋਣ ਦੇ ਰਹੇ। ਇਸ ਲਈ ਤੁਹਾਡੇ ਮਾਧਿਅਮ ਨਾਲ ਬੇਨਤੀ ਕਰਦੇ ਹਾਂ ਪੁਲਿਸ ਕਮਿਸ਼ਨਰ ਸਾਹਿਬ ਤੇ ਐਸਐਚਓ ਮੋਤੀ ਨਗਰ ਸਾਹਿਬ ਕਿ ਇੱਥੇ ਚਿੱਟਾ ਬਿਲਕੁਲ ਬੰਦ ਹੋ ਚੁੱਕਿਆ ਵਾ। ਅਸੀਂ ਆਪ ਜਿਹੜੇ ਆ, ਕਿਉਂਕਿ ਤੁਸੀਂ ਫਿਲਮਾਂ 'ਚ ਵੀ ਦੇਖਿਆ ਹੋਣਾ, ਕਿਉਂਕਿ ਡਾਕੂ ਜਦੋਂ ਆਉਂਦੇ ਆ ਬਹੁਤ ਜ਼ਿਆਦਾ, ਜਦੋਂ ਪਿੰਡ ਵਾਲੇ ਸੋਟੀਆਂ ਡਾਂਗਾ ਚੱਕ ਲੈਂਦੇ ਆ ਤਾਂ ਸਾਰੇ ਡਾਕੂਆਂ ਨੂੰ ਮਾਰ ਭਜਾਉਂਦੇ ਆ। ਇਹੀ ਹਾਲਾਤ ਜਿਹੜੇ ਆ ਉਹ ਅੰਬੇਦਕਰ ਕਲੋਨੀ 'ਚ ਹੋਏ ਆ। ਹੁਣ ਸਾਰੇ ਮੁਹੱਲੇ ਵਾਲੇ ਜਿਹੜੇ ਆ ਇਕੱਠੇ ਹੋ ਗਏ ਆ। ਸਾਡੀ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਾਡੀ ਏਕਤਾ ਜਿੰਦਾਬਾਦ।
ਚਿੱਟਾ ਮੇਰਾ, ਮੈਂ ਸੋਹਣ ਲਾਲ ਖੋਸਲਾ, ਮੈਂ ਇੱਥੇ ਦਾ ਪ੍ਰੈਜ਼ੀਡੈਂਟ ਆ, ਮੈਂ ਵੋਟਾਂ ਦੇ ਵਿੱਚ ਜਿੱਤਿਆ ਹੋਇਆ। ਹੁਣ ਬਿਲਕੁਲ ਚਿੱਟਾ ਬਿਲਕੁਲ ਬੰਦ ਕਰਤਾ। ਮਹੱਲੇਦਾਰਾਂ ਦੀ ਮੀਟਿੰਗ ਹੋਈ, ਫਿਰ ਇਹਨਾਂ ਨੇ ਡਾਂਗਾ ਚੱਕੀਆਂ, ਘਰ ਘਰ ਕਿਹਾ ਵੀ ਚਿੱਟਾ ਬੰਦ ਕਰ ਦਿਓ, ਤੇ ਬੰਦ ਅਸੀਂ ਕਰਵਾ ਦਿੱਤਾ। ਹੁਣ ਤਾਂ ਕੋਈ ਇੱਥੇ ਦੀ ਚਿੱਟੇ ਦੀ ਕੋਈ ਗੱਲਬਾਤ ਨਹੀਂ ਹੈਗੀ। ਬਾਹਰਲਾ ਕੋਈ ਬੰਦਾ ਨਹੀਂ ਅਸੀਂ ਐਂਟਰ ਹੁੰਦੇ ਰਹੇ। ਸਾਡੇ ਤਾਂ ਛੋਟੇ ਛੋਟੇ ਬੱਚੇ ਵੀ ਮਾਰ ਮਾਰ ਕੇ ਕੱਢਦੇ ਰਹੇ ਉਹਨਾਂ ਚਿੱਟੇ ਵਾਲਿਆਂ ਨੂੰ। ਮੈਂ ਇੰਨਾ ਕਹਿਣਾ ਚਾਹੁੰਦਾ ਕਿ ਜੈ ਵਾਲਮੀਕੀ।
ਲੱਗਦਾ ਚਿੱਟਾ ਬੰਦ
ਹੋ ਗਿਆ ਜੀ, ਬਿਲਕੁਲ ਹੋ ਗਿਆ ਜੀ, ਪੱਕਾ ਹੋ ਗਿਆ। ਹੁਣ ਤਾਂ ਦਿਖਾ ਦੇਣ ਕੋਈ ਫੜਿਆ ਬੰਦਾ ਇਹਨਾਂ ਨੇ ਚਿੱਟੇ ਵਾਲਾ। ਅਸੀਂ ਬਿਲਕੁਲ ਚਿੱਟਾ ਬੰਦ ਕਰਤਾ। ਰੋਜ਼ਾਨਾ ਪੁਲਿਸ ਆਉਂਦੀ ਹੈ, ਕਿਸੇ ਨੇ ਕੁਛ ਨਹੀਂ ਫੜਿਆ। ਉਹ ਕਹਿੰਦੇ ਵੀ ਠੀਕ ਹੈ, ਤੁਸੀਂ ਸੱਚ ਕਹਿ ਰਹੇ ਹੋ ਤਾਂ ਬਿਲਕੁਲ ਬੰਦ ਹੋ ਜਾਣਾ ਚਾਹੀਦਾ। ਸਾਡੇ ਐਮਐਲਏ ਨੂੰ ਬੁਲਾਇਆ, ਉਹ ਕਹਿੰਦਾ ਮੈਂ ਆਵਾਂਗਾ, ਸਰਵੇ ਕਰਾਂਗਾ। ਉਹ ਕਹਿੰਦਾ ਬਿਲਕੁਲ ਨਹੀਂ ਤੁਸੀਂ ਤੰਗ ਕਰੇਗਾ ਕੋਈ ਵੀ ਤੁਹਾਨੂੰ।
ਡਾਕਟਰ ਅੰਬੇਦਕਰ ਕਲੋਨੀ 'ਚ ਰਹਿੰਦੇ ਹਾਂ ਜੀ। ਜੀ ਹੁਣ ਜਦੋਂ ਨਸ਼ਾ ਸਾਰਾ ਕੁਝ ਆਪਣਾ ਬੰਦ ਹੋ ਰਿਹਾ, ਸਭ ਕੁਝ ਹੁਣ ਏਕਤਾ ਹੋ ਰਿਹਾ ਵਾ, ਤੇ ਫਿਰ ਸਾਨੂੰ ਪੁਲਿਸ ਆ ਕੇ ਨਜਾਇਜ਼ ਤੰਗ ਕਰ ਰਹੀ ਹੈ, ਕਾਹਦੇ ਲਈ ਕਰ ਰਹੀ ਹੈ? ਐਸਐਚਓ ਨੂੰ ਸਾਡੀ ਬੇਨਤੀ ਹੈ ਵੀ ਸਾਡੇ ਮਹੱਲੇ ਵਿੱਚ ਜਦੋਂ ਹੁਣ ਏਕਤਾ ਹੋ ਗਿਆ, ਸਾਨੂੰ ਆ ਕੇ ਇਨਕੁਆਰੀ ਕਰਨ ਕਿ ਜੋ ਚਿੱਟਾ ਮਿਲਦਾ ਕਿ ਨਹੀਂ ਮਿਲਦਾ, ਤੇ ਹੁਣ ਸਾਡੇ ਵਿੱਚ ਅਸੀਂ ਆਪਣਾ ਏਕਤਾ ਨਾਲ ਹੀ ਹੁਣ ਚਿੱਟਾ ਆਪਣਾ ਆਪ ਖਤਮ ਕਰਾਂਗੇ।
ਕੀ ਪੰਜਾਬ ਸਰਕਾਰ ਨਾਲ ਆ ਤੁਹਾਡੇ ਪੂਰੀ?
ਹਾਂਜੀ ਜੀ, ਪੰਜਾਬ ਸਰਕਾਰ ਨਾਲ ਹੈ।
ਐਮਐਲਏ ਸਾਹਿਬ ਨੂੰ ਕੀ ਅਪੀਲ ਕਰੋਗੇ?
ਉਹਨਾਂ ਨੂੰ ਵੀ ਇਹੀ ਸਾਡੇ ਨਾਲ ਨੇ, ਉਹ ਵੀ ਉਹ ਵੀ ਸਾਡੇ ਨਾਲ ਆ ਰਹੇ ਨੇ ਨੌ ਤਰੀਕ ਨੂੰ ਉਹ ਵੀ।
ਪੁਲਿਸ ਕਮਿਸ਼ਨਰ ਨੂੰ ਕੀ ਕਹਿਣਾ ਚਾਹੋਗੇ ਜਿਹੜੀ ਪੁਲਿਸ ਤੰਗ ਕਰੇ?
ਵੀ ਇਹ ਸਾਨੂੰ ਜਿੱਦਾਂ ਨਜਾਇਜ਼ ਸਾਨੂੰ ਹੁਣ ਤੰਗ ਕੀਤਾ ਜਾ ਰਿਹਾ, ਜੇ ਹੁਣ ਮਹੱਲੇ ਵਾਲਿਆਂ ਨੇ ਏਕਤਾ ਕਰਕੇ ਹਟਾਤਾ ਤੇ ਹੁਣ ਪੁਲਿਸ ਆ ਕੇ ਬਾਰ-ਬਾਰ ਕਿਉਂ ਸਾਨੂੰ ਤੰਗ ਕੀਤੀ ਜਾਂਦੀ ਹੈ? ਸਾਡੇ ਘਰਾਂ 'ਚ ਤਲਾਸ਼ੀਆਂ ਕਿਉਂ ਲਿੱਤੀ ਜਾਂਦੀਆਂ ਨੇ?
ਲੱਗਦਾ ਚਿੱਟਾ ਅਹ, ਖਤਮ ਹੋ ਗਿਆ ਤਾਂ।
ਹੁਣ ਚਿੱਟਾ ਖਤਮ ਹੈ ਸਾਡੀ ਕਲੋਨੀ 'ਚ ਬਿਲਕੁਲ।